ਜਰਮਨੀ ਦੇ ਮੈਟਰੋ ਸਟੇਸ਼ਨ ਦੀ ਇੱਕ ਵੀਡੀਓ Viral ਹੁੰਦੀ ਹੈ। ਇੰਡੀਆ ਦਾ ਮੁੰਡਾ ਬੇਚੈਨ ਹੈ, ਥੱਕਿਆ ਹੋਇਆ, ਚੁੱਪ ਹੈ, ਸਾਇਲੈਂਟ ਹੈ, ਪਰ ਉਸ ਦੇ ਨਾਲ ਬੈਠੀ ਹੈ ਗੇਮਸ ਆਫ ਥਰੋਨਸ the heroin ਮੈਜ਼ੀ ਵਿਲੀਅਮਸ। ਪਰ ਉਹ ਮੁੰਡਾ ਉਹਦੇ ਵੱਲ ਦੇਖ ਕੇ ਕੋਈ ਰਿਐਕਟ ਨਹੀਂ ਕਰਦਾ। ਇਹ ਤਸਵੀਰ ਪੂਰੇ ਜਰਮਨ ਦੇ ਵਿੱਚ Viral ਹੋ ਜਾਂਦੀ ਹੈ। ਮਸ਼ਹੂਰ ਮੈਗਜ਼ੀਨ ਹੈ ਉੱਥੇ ਦੀ ਤੇ ਉਹ ਮੈਗਜ਼ੀਨ ਫਿਰ ਉਸ ਲੜਕੇ ਦੀ ਤਲਾਸ਼ ਸ਼ੁਰੂ ਕਰ ਦਿੰਦੀ ਹੈ। ਪਤਾ ਲੱਗਦਾ ਕਿ ਉਹ ਜਰਮਨ ਦੇ ਵਿੱਚ ਉਹ ਲੜਕਾ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਹੈ। ਪੱਤਰਕਾਰ ਫਿਰ ਉਸ ਨੂੰ ਪੁੱਛਦੇ ਆ ਕਿ ਤੈਨੂੰ ਪਤਾ ਵੀ ਤੇਰੇ ਨਾਲ ਕੌਣ ਬੈਠੀ ਸੀ? ਕਹਿੰਦਾ ਕਿ ਜਦੋਂ ਜੇਬ ਦੇ ਵਿੱਚ 1 ਯੂਰੋ ਤੱਕ ਨਾ ਹੋਵੇ, ਪਰਮਿਟ ਵੀ ਨਾ ਹੋਵੇ, ਤੇ ਇਹ ਨਹੀਂ ਦੇਖਿਆ ਜਾਂਦਾ ਫਿਰ ਵੀ ਤੁਹਾਡੇ ਨਾਲ ਕੌਣ ਬੈਠਾ ਹੈ। ਬਸ ਇਹੀ ਸੋਚਦੇ ਹਾਂ ਕਿ ਅਗਲਾ ਦਿਨ ਕਿਵੇਂ ਲੰਘੇਗਾ। ਉਸ ਦੀ ਸੱਚਾਈ ਨੇ ਮੈਗਜ਼ੀਨ ਵਾਲਿਆਂ ਦਾ ਦਿਲ ਜਿੱਤ ਲਿਆ ਤੇ ਉਸ ਤੋਂ ਬਾਅਦ ਉਸੇ ਮੈਗਜ਼ੀਨ ਦੇ ਵਿੱਚ 800 ਯੂਰੋ ਪਰ ਮੰਥ ਤੇ ਉਸ ਨੂੰ ਪੋਸਟਮੈਨ ਦੀ ਇੱਕ ਜੌਬ ਮਿਲ ਜਾਂਦੀ ਹੈ। ਨਾਲ ਬੈਠੇ ਬੰਦੇ ਦੀ ਕਿਸਮਤ ਸਾਡੀ ਕਿਸਮਤ ਦੇ ਦਰਵਾਜ਼ੇ ਵੀ ਕਈ ਵਾਰ ਖੋਲ੍ਹ ਦਿੰਦੀ ਹੈ।